ਸਟੇਜ ਦੇ ਉੱਤੇ ਗੋਲਾ ਸਿੱਟਿਆ ਗਿਆ। ਦੇਖੋ, ਲਗਾਤਾਰ ਇੱਥੇ ਹਲਚਲ ਮਚ ਗਈ ਹੈ। ਇੱਕ ਹੋਰ ਗੋਲਾ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ। ਤਾਂ ਦੇਖੋ, ਦੇਖਦੇ ਦੇਖਦੇ ਆ ਨੌ ਗੋਲੇ ਦਾਗਤੇ, ਦਸ, ਗਿਆਰਾਂ। ਜਿੱਥੇ ਸਟੇਜ ਲੱਗੀ ਹੋਈ ਸੀ ਉਧਰਲੇ ਪਾਸੇ ਨੂੰ ਇਹ ਗੋਲਾ ਦਾਗਿਆ ਗਿਆ ਹੈ ਔਰ ਹੋਰ ਹੋਰ ਗੋਲੇ, ਹੋਰ ਅਥਰੂ ਗੈਸ ਦੇ ਨਾਲ ਗੋਲੇ ਦਾਗੇ ਗਏ ਨੇ। ਇੱਕ ਪਾਸੇ ਮੀਟਿੰਗ ਚੱਲ ਰਹੀ ਹੈ, ਇੱਕ ਪਾਸੇ ਮੀਟਿੰਗ ਔਰ ਦੂਸਰੇ ਪਾਸੇ ਅਥਰੂ ਗੈਸ ਦੇ ਗੋਲੇ। ਤਾਂ ਦੇਖੋ, ਲਗਾਤਾਰ ਗੋਲੇ, ਤੁਹਾਨੂੰ ਆਵਾਜ਼ ਸੁਣ ਰਹੀ ਹੋਊਗੀ, ਲਗਾਤਾਰ ਗੋਲੇ ਦਾਗੇ ਜਾ ਰਹੇ ਨੇ। ਬਜ਼ੁਰਗ ਇੱਧਰ ਦੇਖੋ, ਆਹ ਹੁਣ ਰੁਮਾਲ ਗਿੱਲੇ ਕਰਕੇ ਉਹ ਫੇਰ ਪਰ ਅੱਗੇ ਨੂੰ ਜਾਣਗੇ, ਫੇਰ ਇੱਕ ਵਾਰ ਅੱਗੇ ਨੂੰ ਵਧਣਗੇ। ਇਹ ਬਾਰ-ਬਾਰ ਇਹਨਾਂ ਦੇ ਹੌਸਲਿਆਂ ਦਾ ਇਮਤਿਹਾਨ ਲਿੱਤਾ ਜਾਂਦਾ ਹੈ। ਅੱਖਾਂ ਦੇ ਵਿੱਚ ਜੋ ਟੀਅਰ ਗੈਸ ਤੋਂ ਬਚਣ ਦੇ ਲਈ ਦਵਾਈ ਹੈ, ਉਹ ਲਗਾਤਾਰ ਪਾਈ ਜਾ ਰਹੀ ਹੈ ਤਾਂ ਜੋ ਇਨਫੈਕਸ਼ਨ ਨਾ ਹੋਵੇ, ਕਿਸੇ ਵੀ ਤਰੀਕੇ ਦੀ ਕੋਈ ਸੱਟ ਫੇਟ ਨਾ ਲੱਗੇ, ਔਰ ਮੂੰਹ ਦੇ ਉੱਤੇ ਪੇਸਟ ਜਿਹੜੀ ਉਹ ਲਗਾਈ ਜਾ ਰਹੀ ਹੈ। ਆਹ ਬਜ਼ੁਰਗ ਦੇਖੋ, ਉਹਨਾਂ ਦੀ ਮੀਟਿੰਗ ਚੱਲ ਰਹੀ ਹੈ ਔਰ ਦੂਸਰੇ ਪਾਸੇ ਅਥਰੂ ਗੈਸ ਦੇ ਗੋਲੇ haryana ਪੁਲਿਸ ਦੇ ਵੱਲੋਂ ਦਾਗਣੇ ਸ਼ੁਰੂ ਕਰ ਦਿੱਤੇ ਨੇ। ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ, ਅਥਰੂ ਗੈਸ ਦੇ ਗੋਲੇ ਜੋ ਨੇ ਉਹ ਦਾਗੇ ਜਾ ਰਹੇ ਨੇ। ਤਾਂ ਇੱਕ ਪਾਸੇ ਕਿਸਾਨ ਮੀਟਿੰਗ ਕਰ ਰਹੇ ਨੇ ਕਿਉਂਕਿ ਖੇਤੀਬਾੜੀ ਮੰਤਰੀ ਨੇ ਸੱਦਾ ਦਿੱਤਾ ਹੈ ਕਿ ਆਓ ਬਹਿ ਕੇ ਗੱਲਬਾਤ ਕਰੋ। ਤਾਂ ਡਰੋਨ ਆ ਗਿਆ, ਡਰੋਨ ਆ ਰਿਹਾ, ਡਰੋਨ ਆ ਕੇ ਗੋਲੇ ਦਾਗਣ ਦੇ ਲਈ ਇੱਥੇ ਕਿਸਾਨਾਂ ਵੱਲ ਨੂੰ ਵਧਣਾ। ਆਹ ਗੋਲੇ ਆ ਗਏ, ਇੱਕ ਗੋਲਾ, ਦੋ ਗੋਲੇ ਆ ਵੱਜੇ। ਆ ਇੱਥੇ ਕਿਸਾਨ ਖੜੇ ਹੋਏ ਨੇ, ਗੋਲੇ ਆ ਗਏ ਨੇ। ਤਾਂ ਤਸਵੀਰਾਂ ਦੇ ਵਿੱਚ ਵੇਖ ਰਹੇ ਹੋ ਤੁਸੀਂ, ਉਹ ਗੋਲੇ ਵੱਜੇ ਨੇ ਉਧਰ, ਉਹ ਤਸਵੀਰਾਂ ਉੱਥੇ ਡਰੋਨ ਦੀਆਂ। ਉਹ ਡਰੋਨ ਆ, ਡਰੋਨ ਉੱਪਰ ਆ ਗਿਆ। ਡਰੋਨ ਹੁਣ ਬਿਲਕੁਲ ਇੱਥੇ ਕਿਸਾਨਾਂ ਤੱਕ ਪਹੁੰਚ ਗਿਆ ਆ। ਬਿਲਕੁਲ ਸਾਡੇ ਵੀ ਬਿਲਕੁਲ ਕੋਲੇ ਡਰੋਨ ਆ ਰਿਹਾ ਹੈ ਔਰ ਇੱਥੇ ਡਰੋਨ ਆ, ਡਰੋਨ ਨੇ ਗੋਲਾ ਸੁੱਟਤਾ, ਆਹ ਡਰੋਨ ਨੇ ਗੋਲਾ ਸੁੱਟ ਦਿੱਤਾ ਔਰ ਬਿਲਕੁਲ ਹੁਣ ਸਿਰ ਤੱਕ ਨੂੰ ਹੈ, ਇਹ ਸਿਰ ਤੱਕ ਨੂੰ ਗੋਲਾ। ਆ ਇੱਕ ਹੋਰ ਗੋਲਾ ਸੁੱਟਿਆ ਗਿਆ ਆ। ਲਗਾਤਾਰ ਲਗਾਤਾਰ ਸਾਨੂੰ ਵੀ ਇੱਥੇ ਖੜਨਾ ਔਖਾ ਹੋ ਗਿਆ। ਤਾਂ ਸਟੇਜ ਸਟੇਜ ਦੇ ਉੱਤੇ ਸਟੇਜ ਦੇ ਉੱਤੇ ਗੋਲਾ ਸਿੱਟਿਆ ਗਿਆ। ਦੇਖੋ, ਲਗਾਤਾਰ ਇੱਥੇ ਹਲਚਲ ਮਚ ਗਈ ਹੈ। ਤਾਂ ਤਸਵੀਰਾਂ ਦਿਖਾ ਰਹੇ ਹਾਂ, ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ। ਤਾਂ ਡਰੋਨ ਦੇ ਰਾਹੀਂ ਅਥਰੂ ਗੈਸ ਦੇ ਗੋਲੇ ਦਾਗੇ ਜਾ ਰਹੇ ਨੇ। ਆਹ ਗੋਲੇ ਤੋਂ ਤੁਸੀਂ ਦੇਖਿਓ ਇੱਥੇ ਦਾਗੇ ਗਏ ਨੇ ਔਰ ਅਗਲੇ ਪਾਸੇ ਵੀ ਗੋਲੇ ਦਾਗੇ ਗਏ ਨੇ। ਕਿਸਾਨ ਕੋਸ਼ਿਸ਼ ਕਰ ਰਹੇ ਨੇ ਇਹਨੂੰ ਡਿਫਿਊਜ਼ ਕੀਤਾ ਜਾਵੇ ਔਰ ਸਟੇਜ ਦੇ ਬਿਲਕੁਲ ਜਿੱਥੇ ਸਟੇਜ ਲੱਗੀ ਜਿੱਥੇ ਸਟੇਜ ਲੱਗੀ ਹੋਈ ਸੀ ਉਧਰਲੇ ਪਾਸੇ ਨੂੰ ਇਹ ਗੋਲਾ ਦਾਗਿਆ ਗਿਆ ਔਰ ਹੋਰ ਹੋਰ ਗੋਲੇ, ਹੋਰ ਅਥਰੂ ਗੈਸ ਦੇ ਨਾਲ ਗੋਲੇ ਦਾਗੇ ਗਏ ਨੇ। ਤਸਵੀਰ ਦੇ ਵਿੱਚ ਤੁਹਾਨੂੰ ਲਗਾਤਾਰ ਦਿਖਾ ਰਿਹਾ, ਉਹ ਗੋਲਾ, ਇੱਕ ਹੋਰ ਗੋਲਾ ਅਥਰੂ ਗੈਸ ਨਾਲ ਦਾਗਿਆ ਗਿਆ। ਔਰ ਇੱਥੇ ਹਾਲ ਜੋ ਹੈ ਬੋਲਣਾ ਵੀ ਔਖਾ ਹੋਇਆ। ਤਾਂ ਹੋਰ ਗੋਲੇ ਜੋ ਨੇ ਉਹ ਦਾਗੇ ਜਾ ਰਹੇ ਨੇ। ਤਾਂ ਇੱਕ ਪਾਸੇ ਮੀਟਿੰਗ ਚੱਲ ਰਹੀ ਹੈ, ਇੱਕ ਪਾਸੇ ਮੀਟਿੰਗ ਔਰ ਦੂਸਰੇ ਪਾਸੇ ਅਥਰੂ ਗੈਸ ਦੇ ਗੋਲੇ। ਤਾਂ ਦੇਖੋ ਲਗਾਤਾਰ ਗੋਲੇ, ਤੁਹਾਨੂੰ ਆਵਾਜ਼ ਸੁਣ ਰਹੀ ਹੋਊਗੀ, ਲਗਾਤਾਰ ਗੋਲੇ ਦਾਗੇ ਜਾ ਰਹੇ ਨੇ ਔਰ ਕਿਸਾਨ ਦੇਖੋ ਕਿੱਥੇ ਆ ਕੇ ਹੁਣ ਪਾਣੀ ਦੇ ਨਾਲ ਆਪਣਾ ਮੂੰਹ ਧੋ ਰਹੇ ਨੇ, ਕਿਉਂਕਿ ਇਫੈਕਟ ਬਹੁਤ ਜ਼ਿਆਦਾ ਹੁੰਦਾ ਹੈ ਔਰ ਇਫੈਕਟ ਜੋ ਹੈ ਉਹ ਅੱਖਾਂ ਨੂੰ ਬਹੁਤ ਪਰੇਸ਼ਾਨ ਕਰਦਾ ਹੈ। ਤਾਂ ਬਾਰ-ਬਾਰ ਜਿਹੜੇ ਕਿਸਾਨ ਖੜੇ ਹੋਏ ਨੇ ਉਹਨਾਂ ਦੇ ਉੱਤੇ ਆ ਕੇ ਅਥਰੂ ਗੈਸ ਦੇ ਗੋਲੇ ਦਾਗੇ ਜਾ ਰਹੇ ਨੇ। ਜੇ ਇੱਕ ਪਾਸੇ ਮੀਟਿੰਗ ਦਾ ਸੱਦਾ ਦਿੱਤਾ ਤੁਸੀਂ, ਤਾਂ ਦੂਸਰੇ ਪਾਸੇ ਅਥਰੂ ਗੈਸ ਦੇ ਗੋਲੇ ਕਿਉਂ ਦਾਗ ਰਹੇ ਹੋ? ਜੇ ਇੱਕ ਪਾਸੇ ਤੁਸੀਂ ਬੁਲਾ ਲਿੱਤਾ, ਜੇ ਇੱਕ ਪਾਸੇ ਕਿਹਾ ਕਿ ਆ ਕੇ ਮੀਟਿੰਗ ਕਰੋ, ਤਾਂ ਕਿਉਂ ਫਿਰ ਇਹਨਾਂ ਦੇ ਉੱਤੇ ਅਥਰੂ ਗੈਸ ਦੇ ਗੋਲੇ ਦਾਗੇ ਜਾ ਰਹੇ ਨੇ? ਇਹ ਸਵਾਲ ਪ੍ਰਸ਼ਾਸਨ ਨੂੰ ਵੀ ਹੈ, ਇਹ ਸਵਾਲ haryana ਪੁਲਿਸ ਨੂੰ ਵੀ ਹੈ ਕਿ ਕਿਉਂ ਇਹਨਾਂ ਨੂੰ ਬਾਰ-ਬਾਰ ਇੱਥੋਂ ਦੀ ਪਰੇਸ਼ਾਨ ਕੀਤਾ ਜਾ ਰਿਹਾ ਹੈ। ਇਹ ਸ਼ਾਂਤਮਈ ਤਰੀਕੇ ਨਾਲ ਉੱਥੇ ਖੜੇ ਹੋਏ ਨੇ, ਕਿਉਂਕਿ ਲਗਾਤਾਰ ਨੌਜਵਾਨ ਲਗਾਤਾਰ ਜਾਬਤੇ ਦੇ ਵਿੱਚ ਨੇ। ਨੌਜਵਾਨ ਲਗਾਤਾਰ ਇਹੀ ਗੱਲ ਕਹਿ ਰਹੇ ਨੇ ਕਿ ਅਸੀਂ ਜਾਬਤੇ। ਦੇਖੋ ਤਸਵੀਰਾਂ ਇਹਨਾਂ ਦੀਆਂ। ਤਾਂ ਅਥਰੂ ਗੈਸ ਦੇ ਗੋਲੇ ਡਰੋਨ ਦੇ ਰਾਹੀਂ, ਡਰੋਨ ਵੀ ਸਿਰ ਤੱਕ ਪਹੁੰਚ ਗਿਆ ਸੀ। ਤਸਵੀਰਾਂ ਤੁਸੀਂ ਦੇਖਿਆ, ਬਿਲਕੁਲ ਸਟੇਜ ਤੱਕ, ਸਟੇਜ ਤੱਕ ਬਿਲਕੁਲ ਡਰੋਨ ਪਹੁੰਚਿਆ ਹੈ। ਔਰ ਜੋ ਹੈ ਉਹ ਇੱਥੋਂ ਦੀ ਅਥਰਾ ਅਥਰੂ ਗੈਸ ਦਾ ਗੋਲਾ ਜਿਹੜਾ ਹੈ ਉਹ ਸਿਖਰ ਤੱਕ ਨੂੰ ਇੱਧਰ ਨੂੰ ਪਹੁੰਚ ਚੁੱਕਿਆ। ਔਰ ਬਜ਼ੁਰਗ ਇੱਧਰ ਦੇਖੋ, ਆਹ ਹੁਣ ਰੁਮਾਲ ਗਿੱਲੇ ਕਰਕੇ ਉਹ ਫੇਰ ਪਰ ਅੱਗੇ ਨੂੰ ਜਾਣਗੇ, ਫੇਰ ਇੱਕ ਵਾਰ ਅੱਗੇ ਨੂੰ ਵਧਣਗੇ। ਇਹ ਬਾਰ-ਬਾਰ ਇਹਨਾਂ ਦੇ ਹੌਸਲਿਆਂ ਦਾ ਇਮਤਿਹਾਨ ਲਿੱਤਾ ਜਾਂਦਾ ਹੈ, ਪਰ ਇੱਦਾਂ ਕਿਉਂ? ਜੇ ਇੱਕ ਵਾਰ ਤੁਸੀਂ ਕਹਿ ਰਹੇ ਹੋ ਕਿ ਤੁਸੀਂ ਮੀਟਿੰਗ ਕਰਨੀ ਹੈ, ਤੁਸੀਂ ਮੀਟਿੰਗ ਵਾਸਤੇ ਬੁਲਾਇਆ, ਤਾਂ ਦੂਜੇ ਪਾਸੇ ਅਥਰੂ ਗੈਸ ਦੇ ਗੋਲਿਆਂ ਦਾ ਕੀ ਮਤਲਬ ਬਣਦਾ ਹੈ? ਜੇ ਸ਼ਾਂਤਮਈ ਖੜੇ ਹੋਏ ਨੇ ਤਾਂ ਕੀ ਇਹਨਾਂ ਨੂੰ ਤੁਸੀਂ ਟੈਸਟ ਕਰਦੇ ਹੋ? ਕੀ ਤੁਸੀਂ ਚੈੱਕ ਕਰਦੇ ਹੋ? ਬਾਰ-ਬਾਰ ਤੁਸੀਂ ਅਥਰੂ ਗੈਸ ਦੇ ਗੋਲੇ ਮਾਰਦੇ ਹੋ। ਤਾਂ ਇੱਕ ਪਾਸੇ ਤਾਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ,
ਤਾਂ ਇੱਕ ਪਾਸੇ ਮੀਟਿੰਗਾਂ ਚੱਲ ਰਹੀਆਂ ਨੇ, ਕਿਸਾਨ ਲੀਡਰ ਜਿਹੜੇ ਜਗਜੀਤ ਸਿੰਘ ਡੱਲੇਵਾਲ ਨੇ, ਪੰਧੇਰ ਨੇ, ਉਹ ਮੀਟਿੰਗ ਕਰ ਰਹੇ ਨੇ, ਕੀ ਫੈਸਲਾ ਕੀ ਲੈਣਾ।
ਤੁਹਾਡੇ ਜਜ਼ਬੇ ਨੂੰ ਮੇਰਾ ਸਲੂਟ ਹੈ। ਵੀ ਜਿੰਨੇ ਨੌਜਵਾਨੀ ਆਈ ਹੈ, ਜਿਹਨੂੰ ਦੇਖ ਕੇ ਉਹ ਮੋਰਚੇ ਨੂੰ ਰਹਿਣ ਦੀ ਕਿਰਪਾਲਤਾ ਕਰੋ।
ਇੱਕ ਹੋਰ ਗੋਲਾ, ਇੱਕ ਹੋਰ ਗੋਲਾ,
ਦੂਜੀ ਬੇਨਤੀ ਇਹ ਹੈ ਵੀ ਸਰਕਾਰਾਂ ਨੇ ਨੀਤ ਤੇ ਨੀਤੀਆਂ 'ਚ ਫਰਕ ਹੈ, ਕੌਮ ਦੇ ਕਰਮ 'ਚ ਫਰਕ ਹੈ।
ਇੱਕ ਹੋਰ ਗੋਲਾ, ਚਲਦੇ ਚਲਦੇ ਮੀਟਿੰਗਾਂ, ਚਲਦੇ ਚਲਦੇ ਮੀਟਿੰਗਾਂ, ਹੋਰ ਗੋਲਾ, ਇੱਕ ਹੋਰ ਗੋਲਾ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ,
ਕੁਝ ਸਮਾਂ ਪਹਿਲਾਂ ਲਾਲ ਬਹਾਦਰ ਸ਼ਾਸਤਰੀ ਪਾਰਲੀਮੈਂਟ ਹੁੰਦਾ ਵਾ,
ਨੌ, ਤਾਂ ਦੇਖੋ, ਦੇਖਦੇ ਆ ਦੇਖਦੇ ਆ ਨੌ ਗੋਲੇ ਦਾਗਤੇ, ਦਸ, ਗਿਆਰਾਂ। ਤਾਂ ਕੀ ਚਾਹੁੰਦੀ ਹੈ ਸਰਕਾਰ? ਉਧਰਲੇ ਪਾਸੋਂ ਡਰੋਨ ਦੇ ਰਾਹੀਂ ਲਗਾਤਾਰ ਜਿਹੜੇ ਕਿਸਾਨ ਖੜੇ ਹੋਏ ਨੇ ਉਹਨਾਂ ਦੇ ਉੱਤੇ ਇਹ ਗੋਲੇ ਕਿਉਂ? ਇਹ ਪ੍ਰਵੋਕ ਕਰਨਾ ਕਵਾਂਗੇ ਇਹਨੂੰ ਜਾਂ ਫਿਰ ਕੀ ਸਮਝਿਆ ਜਾਵੇ? ਇਹ ਇਮਤਿਹਾਨ ਕਿਉਂ ਲਿੱਤੇ ਜਾ ਰਹੇ ਨੇ? ਇਹ ਆਪਣੇ ਆਪ ਦੇ ਵਿੱਚ ਸਵਾਲ ਬਣਦਾ ਹੈ। ਆ ਹੋਰ ਗੋਲਾ ਇੱਕ, ਜਿੱਥੇ ਕਿਸਾਨਾਂ ਨੇ ਪਾਣੀ ਦੀ ਬੋਤਲਾਂ ਰੱਖੀਆਂ ਹੋਈਆਂ ਨੇ ਉੱਥੇ ਤੱਕ ਆ ਕੇ ਗੋਲੇ ਮਾਰੇ ਜਾ ਰਹੇ ਨੇ। ਲਗਾਤਾਰ ਗੋਲੇ ਦਾਗੇ ਜਾ ਰਹੇ ਨੇ। ਤਾਂ ਇਹ ਗੋਲੇ ਦਾਗਣ ਦਾ ਕੀ ਕਾਰਨ ਹੈ? ਇੱਕ ਪਾਸੇ ਮੀਟਿੰਗਾਂ ਨੇ, ਇੱਕ ਪਾਸੇ ਮੀਟਿੰਗਾਂ ਸਰਕਾਰ ਕਰ ਰਹੀ ਹੈ, ਦੂਸਰੇ ਪਾਸੇ ਕਿਉਂ ਗੋਲੇ ਦਾਗ ਰਹੀ ਹੈ? ਲਗਾਤਾਰ ਦੇਖੋ ਗੋਲੇ ਦਾਗ ਰਹੇ ਨੇ, ਲਗਾਤਾਰ ਕਿਸਾਨਾਂ ਦੇ ਉੱਤੇ ਗੋਲੇ ਦਾਗੇ ਜਾ ਰਹੇ ਨੇ। ਦੇਖਦਿਆਂ ਦੇਖਦਿਆਂ ਗਿਆਰਾਂ ਗੋਲੇ ਇੱਕੋ ਟਾਈਮ ਦੇ ਉੱਤੇ ਇਹਨਾਂ ਨੇ ਦਾਗ ਦਿੱਤੇ। ਵਿੱਚ ਬਜ਼ੁਰਗ ਵੀ ਨੇ, ਨੌਜਵਾਨ ਵੀ ਨੇ। ਤਾਂ ਇਹਨਾਂ ਦੇ ਵੱਲੋਂ ਇਸ ਤਰੀਕੇ ਦੇ ਨਾਲ ਹੁਣ ਇੱਥੇ ਕੰਮ ਕੀਤਾ ਜਾ ਰਿਹਾ ਹੈ। ਤਾਂ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਸ਼ੰਭੂ ਮੋਰਚੇ ਦੀ। ਤਾਂ ਕਿਸਾਨਾਂ ਨੇ ਕਾਲ ਦਿੱਤੀ ਹੋਈ ਹੈ, ਕਾਲ ਦਿੱਤੀ ਹੈ delhi ਕੂਚ ਕਰਨ ਦੀ, ਪਰ delhi ਕੂਚ ਕਰਨ ਤੋਂ ਪਹਿਲਾਂ ਇੱਕ ਇਹੋ ਜਿਹੀ ਤਸਵੀਰ ਬਣ ਰਹੀ ਹੈ, ਕਿਉਂਕਿ ਅਜੇ ਤੱਕ ਗੱਲਬਾਤ ਚੱਲ ਰਹੀ ਹੈ, ਜਥੇਬੰਦੀਆਂ ਗੱਲਬਾਤ ਕਰ ਰਹੀਆਂ, ਜਥੇਬੰਦੀਆਂ ਕਹਿ ਰਹੀਆਂ ਨੇ ਕਿ ਅਸੀਂ ਜੋ ਇਨਵੀਟੇਸ਼ਨ ਆਇਆ, ਜੋ ਸੱਦਾ ਪੱਤਰ ਆਇਆ, ਉਹ ਵਿਚਾਰਾਂਗੇ, ਉਸ ਤੋਂ ਬਾਅਦ ਅਸੀਂ ਦੇਖਾਂਗੇ। ਪਰ ਉਸ ਤੋਂ ਪਹਿਲਾਂ ਹੀ ਜੇ ਇਨਵੀਟੇਸ਼ਨ ਦੀ ਕਾਲ ਦਿੱਤੀ ਹੈ, ਜੇ ਤੁਸੀਂ ਸੱਦਾ ਦਿੱਤਾ, ਤਾਂ ਤੁਸੀਂ ਵੀ ਇੰਤਜ਼ਾਰ ਕਰੋ। ਤੁਸੀਂ ਕਿਉਂ ਗੋਲੇ ਦਾਗ ਰਹੇ ਹੋ? ਕਿਉਂ ਤੁਸੀਂ ਨੌਜਵਾਨਾਂ ਦੇ ਉੱਤੇ ਅਥਰੂ ਗੈਸ ਦੇ ਗੋਲੇ ਦਾਗ ਰਹੇ ਹੋ? ਤਾਂ ਦੇਖਦਿਆਂ ਦੇਖਦਿਆਂ ਹੀ ਕਿੰਨੇ ਗੋਲੇ ਤੁਸੀਂ ਵੇਖਿਆ ਹੋਊਗਾ ਕਿ ਡਰੋਨ ਦੇ ਰਾਹੀਂ ਔਰ ਉੱਥੋਂ ਦੀ ਜੋ ਇਹਨਾਂ ਦੀ ਮਸ਼ੀਨਰੀ ਆ ਉਸ ਦੇ ਰਾਹੀਂ ਇਹਨਾਂ ਦੇ ਵੱਲੋਂ ਦਾਗ ਦਿੱਤੇ ਗਏ। ਤਸਵੀਰਾਂ ਦੇ ਵਿੱਚ ਦਿਖਾ ਦਿਓ, ਜ਼ੂਮ ਕਰਕੇ ਦਿਖਾਓ, haryana ਪੁਲਿਸ ਕਿਸ ਤਰੀਕੇ ਦੇ ਨਾਲ ਉੱਥੇ ਖੜ ਕੇ ਇਹਨਾਂ ਕਿਸਾਨਾਂ ਦੇ ਉੱਤੇ ਅਥਰੂ ਗੈਸ ਦੇ ਗੋਲੇ ਦਾਗ ਰਹੀ ਹੈ। ਤਾਂ ਲਗਾਤਾਰ ਗੋਲੇ ਦਾਗੇ ਜਾ ਰਹੇ ਨੇ ਔਰ ਉਸ ਤੋਂ ਬਾਅਦ ਤੁਸੀਂ ਦੇਖੋਗੇ ਹੁਣ ਅੱਖਾਂ ਦੇ ਵਿੱਚ ਜੋ ਟੀਅਰ ਗੈਸ ਤੋਂ ਬਚਣ ਦੇ ਲਈ ਦਵਾਈ ਹੈ ਉਹ ਲਗਾਤਾਰ ਪਾਈ ਜਾ ਰਹੀ ਹੈ, ਤਾਂ ਜੋ ਇਨਫੈਕਸ਼ਨ ਨਾ ਹੋਵੇ, ਕਿਸੇ ਵੀ ਤਰੀਕੇ ਦੀ ਕੋਈ ਸੱਟ ਫੇਟ ਨਾ ਲੱਗੇ। ਔਰ ਮੂੰਹ ਦੇ ਉੱਤੇ ਪੇਸਟ ਜਿਹੜੀ ਉਹ ਲਗਾਈ ਜਾ ਰਹੀ ਹੈ। ਆਹ ਬਜ਼ੁਰਗ ਦੇਖੋ, ਮੁੜੇ ਸੀ ਤੁਸੀਂ ਜਦੋਂ ਆਇਆ ਗੋਲਾ ਹੈ?
ਹਾਂਜੀ ਹਾਂਜੀ।
ਠੀਕ ਹੋ ਹੁਣ? ਔਰ ਨਾਲ ਨਾਲ ਪਾਣੀ ਦਾ ਸਪਰੇਅ ਜਿਹੜਾ ਹੈ ਉਹ ਅੱਖਾਂ ਦੇ ਵਿੱਚ ਮਾਰਿਆ ਜਾ ਰਿਹਾ। ਕੀ ਪ੍ਰੀਕਾਸ਼ਨ ਕੀ ਲੈਣ ਵਾਸਤੇ ਕਿਹਾ? ਜਦੋਂ ਗੋਲਾ ਵੱਜਦਾ, ਅਥਰੂ ਗੈਸ ਦੀ ਗੈਸ ਚੜ੍ਹਦੀ ਹੈ, ਤਾਂ ਅੱਖ ਮਲਣ ਦੀ ਲੋੜ ਨਹੀਂ ਹੈਗੀ?
ਨਹੀਂ, ਅੱਖ ਨਹੀਂ ਮਲਣੀ। ਸਭ ਤੋਂ ਪਹਿਲਾਂ ਅੱਖਾਂ ਦੇ ਪਾਣੀ ਦੇ ਛਿੱਟੇ ਮਾਰੇ ਜਾਣ, ਉਸ ਤੋਂ ਬਾਅਦ ਆਈ ਡ੍ਰੌਪਸ ਪਾਏ ਜਾਂਦੇ, ਜਿਹਦੇ ਨਾਲ ਬਰਨਿੰਗ ਤੋਂ ਰਿਲੀਫ ਮਿਲਦੀ ਹੈ।
ਆਹ ਦੇਖੋ, ਬਰਨਿੰਗ ਇੱਥੇ ਮੂੰਹ ਦੇ ਉੱਤੇ ਹੁੰਦੀ ਹੈ, ਤਾਂ ਉਸ ਦੇ ਉੱਤੇ ਜੋ ਹੈ ਇਹ ਵੀਰ ਹੋਣੀ ਪੇਸਟ ਲਾ ਰਹੇ ਨੇ ਤਾਂ ਜੋ ਰਿਐਕਸ਼ਨ ਜਿਹੜਾ ਹੈ ਉਹ ਅਥਰੂ ਗੈਸ ਦੇ ਗੋਲਿਆਂ ਨਾਲ ਰਵੇ। ਤਾਂ ਇੱਕ ਪਾਸੇ ਮੀਟਿੰਗ ਇੱਕ ਪਾਸੇ ਮੀਟਿੰਗ ਚੱਲ ਰਹੀ ਹੈ ਔਰ ਦੂਸਰੇ ਪਾਸੇ ਅਥਰੂ ਗੈਸ ਦੇ ਜੋ ਗੋਲੇ ਨੇ ਉਹ ਦਾਗੇ ਜਾ ਰਹੇ ਨੇ। ਕਿਸਾਨ ਖੜੇ ਹੋਏ ਨੇ, ਹਾਲਾਂਕਿ ਮੀਟਿੰਗ ਦੇ ਚਲਦਿਆਂ ਹੋਇਆਂ ਇਹ ਅਥਰੂ ਗੈਸ ਦੇ ਗੋਲੇ ਦਾਗੇ ਜਾ ਰਹੇ ਨੇ। ਕਿਸਾਨਾਂ ਨੇ ਫੈਸਲਾ ਲੈਣਾ ਹੈ ਕਿ ਪ੍ਰਸਤਾਵ ਜੋ ਕੇਂਦਰ ਦੇ ਵੱਲੋਂ ਭੇਜਿਆ ਗਿਆ ਮੀਟਿੰਗ ਦਾ, ਉਸ ਦੇ ਉੱਤੇ ਕੀ ਐਕਸ਼ਨ ਲੈਣਾ, ਉਸ ਦੀ ਮੀਟਿੰਗ ਚੱਲ ਰਹੀ ਹੈ, ਪਰ ਉਸ ਤੋਂ ਵਿਚਕਾਰ ਹੀ ਗੋਲੇ ਜੋ ਨੇ ਉਹ ਦਾਗੇ ਜਾ ਰਹੇ ਨੇ। ਕੈਮਰਾ ਪਰਸਨ ਜਸ਼ਨ ਨਾਲ ਗਗਨਦੀਪ ਸਿੰਘ, pro punjab TV.